ਕਿਸੇ ਵੀ ਕੌਮ ਦਾ ਇਤਿਹਾਸ ਮੇਟਣ ਦੀ ਖਾਤਰ ਲਾਇਬ੍ਰੇਰੀਆਂ ਸਾੜੀਆਂ ਜਾ ਸਕਦੀਆਂ ਨੇ, ਰਾਜ ਸ਼ਕਤੀ ਦੇ ਜ਼ੋਰ ਦੇ ਉੱਤੇ ਇਤਿਹਾਸ ਦੇ ਪੰਨੇ ਬਦਲੇ ਜਾ ਸਕਦੇ ਨੇ, ਪਰ ਇਤਿਹਾਸ ਦੀ ਇੱਕ ਵੰਨਗੀ ਉਹ ਵੀ ਹੈ ਜਿਹਨੂੰ ਨਾ ਬਦਲਿਆ ਜਾ ਸਕਦਾ, ਨਾ ਮੇਟਿਆ ਜਾ ਸਕਦਾ, ਨਾ ਸਾੜਿਆ ਜਾ ਸਕਦਾ, ਕਿਉਂਕਿ ਉਹ ਇਤਿਹਾਸ ਦੀ ਵੰਨਗੀ ਲਿਖਣ ਵਾਲਾ ਕੋਈ ਇੱਕ ਇਨਸਾਨ ਨਹੀਂ, ਉਹਨੂੰ ਲਿਖਣ ਵਾਲੇ ਸੈਂਕੜੇ, ਹਜ਼ਾਰਾਂ ਜਾਂ ਕਰੋੜਾਂ ਵੀ ਹੋ ਸਕਦੇ ਨੇ। ਅਠਾਰਵੀਂ ਸਦੀ ਦੇ ਵਿੱਚ ਪੰਜਾਬ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਸੱਠ ਪਰਸੈਂਟ ਤੋਂ ਜ਼ਿਆਦਾ ਸੀ। ਬਹੁ ਗਿਣਤੀ ਮੁਸਲਮ ਆਬਾਦੀ ਹੋਣ ਦੇ ਬਾਵਜੂਦ ਅਬਦਾਲੀ ਨੂੰ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ, ਪਰ ਦਸ ਪਰਸੈਂਟ ਤੋਂ ਵੀ ਘੱਟ ਆਬਾਦੀ ਵਾਲੇ ਸਿੱਖਾਂ ਨੂੰ ਆਪਣੇ ਸਿਰ ਦਾ ਤਾਜ ਬਣਾਇਆ। ਜੇ ਮੈਂ ਸਿੱਖ ਨਜ਼ਰੀਆ ਪਾਸੇ ਵੀ ਰੱਖ ਦੇਵਾਂ, ਇੱਕ ਪੰਜਾਬੀ ਹੋਣ ਦੇ ਨਾਤੇ ਸੋਚਾਂ, ਜਿਹਦੇ ਵਿੱਚ ਸਿੱਖ, ਹਿੰਦੂ ਤੇ ਮੁਸਲਮ ਤਿੰਨ ਕੌਮਾਂ ਵਸਦੀਆਂ ਨੇ, ਉਹਦੇ ਵਿੱਚ ਵੀ ਅਹਿਮਦ ਸ਼ਾਹ ਅਬਦਾਲੀ ਕੋਈ ਨਾਇਕ ਨਹੀਂ, ਉਹਨੂੰ ਬਦਨੀਤਾ ਅਤੇ ਬਦਨਾਮ ਲੁਟੇਰੇ ਦੇ ਤੌਰ ਤੇ ਯਾਦ ਕੀਤਾ ਜਾਂਦਾ। ਕਿਉਂਕਿ ਜਿਹੜੀ ਇਤਿਹਾਸਕ ਵੰਨਗੀ ਦੀ ਮੈਂ ਗੱਲ ਕਰ ਰਿਹਾ, ਉਹ ਲਿਖਣ ਵਾਲੇ ਨੇ ਆਮ ਲੋਕੀ, ਉਹ ਕਹਿੰਦੇ ਨੇ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਅਹਿਮਦ ਸ਼ਾਹ ਅਬਦਾਲੀ ਉਹ ਸਾਨੂੰ ਲੁੱਟਣ ਆਉਂਦਾ ਸੀ, ਉਹ ਪਿੰਡਾਂ ਦੇ ਪਿੰਡ ਉਜਾੜਨ ਆਉਂਦਾ ਸੀ, ਉਹ ਘਰਾਂ ਦੇ ਘਰ ਬਰਬਾਦ ਕਰਨ ਆਉਂਦਾ ਸੀ। ਜਿਹੜੀ ਜ਼ਮਜ਼ਮ ਤੋਪ ਅਹਿਮਦ ਸ਼ਾਹ ਅਬਦਾਲੀ ਦੀ ਕਦੇ ਸ਼ਾਨ ਹੁੰਦੀ ਸੀ, ਜਿਹਨੂੰ ਬਾਅਦ ਵਿੱਚ ਭੰਗੀਆਂ ਦੀ ਤੋਪ ਕਰਕੇ ਜਾਣਿਆ ਗਿਆ, ਉਹਦੇ ਬਣਾਉਣ ਦਾ ਇਤਿਹਾਸ ਬੜਾ ਕਮਾਲ ਦਾ ਏ। ਕਿਉਂਕਿ ਜਦੋਂ ਉਹਨੂੰ ਬਣਾਇਆ ਗਿਆ ਤੇ ਉਹਨੇ ਪੰਜਾਬ ਦੇ ਪਤਾ ਨਹੀਂ ਕਿੰਨਿਆਂ ਕੁ ਪਿੰਡਾਂ ਦੇ ਵਿੱਚੋਂ ਲੋਕਾਂ ਦੇ ਘਰਾਂ ਦੇ ਸਾਰੇ ਭਾਂਡੇ ਖਤਮ ਕਰ ਦਿੱਤੇ। ਗਾਗਰਾਂ, ਪਰਾਂਤਾਂ, ਵਲਟੋਹੀਆਂ, ਗਲਾਸ, ਕੌਲੀਆਂ, ਜੋ ਕੁਝ ਵੀ ਭਾਂਡਾ ਠੀਕਰ ਸੀ ਤਾਂਬੇ ਦਾ, ਸਾਰਾ ਕੁਝ ਅਹਿਮਦ ਸ਼ਾਹ ਅਬਦਾਲੀ ਲੁੱਟ ਕੇ ਲੈ ਗਿਆ। ਉਹਦੀ ਉਹਨੇ ਬਾਅਦ ਵਿੱਚ ਢਾਲ ਕੇ ਜ਼ਮਜ਼ਮ ਤੋਪ ਬਣਾਈ ਸੀ। ਉਹ ਇੱਕ ਬਦਨਾਮ ਲੁਟੇਰਾ ਨਹੀਂ ਸੀ ਤੇ ਹੋਰ ਕੀ ਸੀ? ਇਹਦੀ ਗਵਾਹੀ ਜਦੋਂ ਸੰਨ ਸਤਾਰਾਂ ਸੌ ਚੌਂਹਠ ਵਿੱਚ ਉਹਨੇ ਪੰਜਾਬ ਦੇ ਉੱਤੇ ਆਪਣਾ ਸੱਤਵਾਂ ਹਮਲਾ ਕੀਤਾ, ਇਹਦੇ ਵਿੱਚ ਮਿਲਦੀ ਆ। ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਦੇ ਦੱਖਣ ਵੱਲ ਵਸਦੇ ਦੇਸ਼, ਜਿਹਨੂੰ ਕਲਾਤ ਕਿਹਾ ਜਾਂਦਾ ਸੀ, ਉਹਦੇ ਹਾਕਮ ਨਸੀਰ ਖਾਨ ਨੂੰ ਉਚੇਚਾ ਸੱਦਾ ਭੇਜਿਆ। ਕਹਿੰਦਾ ਆ ਇਕੱਠੇ ਹੋ ਕੇ ਲੜੀਏ, ਤੂੰ ਦੱਖਣ ਵੱਲੋਂ ਪੰਜਾਬ ਤੇ ਹਮਲਾ ਕਰ, ਮੈਂ ਉੱਤਰ ਵਾਲੇ ਪਾਸਿਓਂ, ਪਹਾੜ ਵਾਲੇ ਪਾਸਿਓਂ ਆਉਣਾ, ਵਿਚਕਾਰ ਲੈ ਕੇ ਸਿੱਖਾਂ ਨੂੰ ਪੰਜਾਬ ਦੇ ਵਿੱਚੋਂ ਮੁਕਾਈਏ। ਕਲਾਤ ਦਾ ਹਾਕਮ ਕਹਿਣ ਲੱਗਿਆ ਕਿ ਸ਼ਾਹ ਜੀ, ਮੈਂ ਤਾਂ ਮੱਕੇ ਸ਼ਰੀਫ ਦੀ ਜ਼ਿਆਰਤ ਤੇ ਚੱਲਿਆ, ਕਦੇ ਫਿਰ ਮੌਕਾ ਲੱਗਿਆ ਤੁਹਾਡਾ ਸਾਥ ਜ਼ਰੂਰ ਦੇਵਾਂਗਾ। ਕਲਾਤ ਦੇ ਹਾਕਮ ਦਾ ਜਵਾਬ ਪੜ੍ਹ ਕੇ ਅਹਿਮਦ ਸ਼ਾਹ ਅਬਦਾਲੀ ਨੇ ਜਵਾਬ ਦਿੱਤਾ, ਕਹਿੰਦਾ ਕੀ ਫਾਇਦਾ ਮੱਕੇ ਦੀ ਜ਼ਿਆਰਤ ਦਾ ਜੇ ਪੰਜਾਬ ਦੇ ਵਿੱਚ ਸਿੱਖਾਂ ਨੇ ਕਬਜ਼ਾ ਕਰ ਲਿਆ, ਨਾਲੇ ਜਹਾਦ ਤੋਂ ਵੱਡਾ ਪੁੰਨ ਹੋਰ ਕੋਈ ਹੁੰਦਾ ਨਹੀਂ। ਜੇ ਤੂੰ ਸੱਚਮੁੱਚ ਮੇਰਾ ਮਿੱਤਰ ਏ ਤੇ ਚੜ੍ਹ ਕੇ ਆ ਜਾ, ਆਪਾਂ ਇਕੱਠੇ ਹੋ ਕੇ ਸਿੱਖਾਂ ਦੀਆਂ ਬੀਬੀਆਂ ਅਤੇ ਬੱਚਿਆਂ ਨੂੰ ਗੁਲਾਮ ਬਣਾਵਾਂਗੇ। ਐਸਾ ਬਦਨੀਤਾ ਸੀ ਅਹਿਮਦ ਸ਼ਾਹ ਅਬਦਾਲੀ, ਦਿਲ ਦਾ ਚੋਰ ਸੀ। ਦੂਜੇ ਪਾਸੇ ਘੱਟ ਗਿਣਤੀ ਸਿੱਖਾਂ ਦਾ ਕਿਰਦਾਰ ਬੜਾ ਵੱਡਾ ਮਹਾਨ ਹੈ। ਜਦੋਂ ਕਦੇ ਦੁਸ਼ਮਣ ਦੀ ਔਰਤ ਸਿੱਖਾਂ ਦੇ ਕਾਬੂ ਵੀ ਆਈ ਤੇ ਆਪਣੇ ਖਰਚ ਦੇ ਉਹਨੂੰ ਅਗਾਂਹ ਛੱਡ ਕੇ ਆਏ। ਜੰਗ ਲੜਦਿਆਂ ਕੋਈ ਬੀਬੀ ਸਾਹਮਣੇ ਆ ਜਾਵੇ, ਕਹਿੰਦੇ ਸੀ ਬੁੱਢੀਏ ਪਾਸੇ ਹੋ ਜਾ, ਸਿੱਖ ਔਰਤ ਤੇ ਵਾਰ ਨਹੀਂ ਕਰਦਾ। ਸਿੱਖਾਂ ਨੂੰ ਰਾਜ ਸੌਖਾ ਨਹੀਂ ਮਿਲਿਆ, ਉਹਨਾਂ ਨੇ ਆਪਣੀਆਂ ਐਗਜ਼ਾਮਪਲਾਂ ਸੈੱਟ ਕੀਤੀਆਂ ਆਪਣੇ ਕਿਰਦਾਰ ਦੀਆਂ, ਗੁਣਾਂ ਦੀਆਂ, ਬਹਾਦਰੀ ਦੀਆਂ, ਤੇ ਲੋਕਾਂ ਦੇ ਦਿਲਾਂ ਦੇ ਉੱਤੇ ਉਹਨਾਂ ਨੇ ਰਾਜ ਕੀਤਾ। ਕਿਵੇਂ ਬਣੇ ਸਿੱਖ ਪੰਜਾਬ ਦੇ ਬਾਦਸ਼ਾਹ? ਜੁੜੇ ਰਹੋ ਇਸ ਲੜੀ ਦੇ ਨਾਲ। ਨਾਲੋਂ ਨਾਲ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।